ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਮਹਾਨ ਬਖਸ਼ਿਸ਼ ਕਿਰਪਾ ਦਾ ਸਦਕਾ ਆਈ ਚੱਲ ਰਹੀ ਸ਼ਬਦ ਵਿਚਾਰ ਲੜੀਵਾਰ ਕਥਾ ਦੇ ਵਿੱਚ ਧੰਨ ਧੰਨ ਸ੍ਰੀ ਗੁਰੂ ਰਾਮਦਾਸ ਸਾਹਿਬ ਜੀ ਮਹਾਰਾਜ, ਇਹਨਾਂ ਦੀ ਬਾਣੀ ਚੱਲ ਰਹੀ ਹੈ। ਆਸਾ ਰਾਗ ਵਿੱਚ ਮਹਾਰਾਜ ਜੀ ਦੇ ਇਹ ਸ਼ੰਤ ਆਰੰਭ ਹੋਏ ਹਨ। ਧੰਨ ਸ੍ਰੀ ਗੁਰੂ ਰਾਮਦਾਸ ਮਹਾਰਾਜ ਜੀ ਇਸ ਸ਼ੰਤ ਦੇ ਪੰਜਵੇਂ ਬੰਦ ਵਿੱਚ ਬਚਨ ਕਰਦੇ ਹਨ ਜੀ। ਚਾਰ ਬੰਦ ਕੱਲ ਸੰਪੂਰਨ ਹੋਏ ਸੀ, ਅਗਲਾ ਬੰਦ ਮਹਾਰਾਜ ਜੀ ਆਰੰਭ ਕਰਦੇ ਹਨ ਜੀ। ਰਾਮੋ ਰਾਮ ਨਾਮ ਗੁਰੂ ਰਾਮ ਗੁਰਮੁਖ ਜਾਣੇ ਰਾਮ। ਧੰਨ ਧੰਨ ਸ੍ਰੀ ਗੁਰੂ ਰਾਮਦਾਸ ਜੀ ਮਹਾਰਾਜ ਆਪਣੀ ਰਸਨਾ ਤੋਂ ਭਾਈ ਇਹ ਬੰਦ ਆਰੰਭ ਕਰਦੇ ਹਨ, ਇਹ ਬਚਨ ਕਰਦੇ ਹਨ। ਰਾਮੋ ਰਾਮ ਨਾਮ ਗੁਰੂ ਰਾਮ ਗੁਰਮੁਖੇ ਜਾਣੇ ਰਾਮ। ਮਹਾਰਾਜ ਜੀ ਕਹਿੰਦੇ ਉਹ ਪਰਮੇਸ਼ਰ ਵਾਹਿਗੁਰੂ ਤੇ ਵਾਹਿਗੁਰੂ ਪਰਮੇਸ਼ਰ ਹੈ। ਉਹਦੇ ਨਾਮ ਨੂੰ ਜਪ ਕੇ ਮਹਾਰਾਜ ਜੀ ਕਹਿੰਦੇ ਗੁਰਮੁਖ ਹੈ, ਗੁਰਮੁਖ ਜਿਹੜੇ ਹਨ ਮਹਾਰਾਜ ਜੀ ਕਹਿੰਦੇ ਉਹਨੂੰ ਜਾਣ ਲੈਂਦੇ ਹਨ। ਇਹ ਮਨਵਾ ਖਿਨ ਊਬ ਪਿਆਲੀ ਭਰਮ ਦਾ ਏਕਤ ਘਰ ਆਣੇ ਰਾਮ। ਤੇ ਮਹਾਰਾਜ ਜੀ ਕਹਿੰਦੇ ਜਿਹੜਾ ਮਨ ਹੈ ਨਾ, ਗੁਰੂ ਰਾਮਦਾਸ ਜੀ ਕਹਿੰਦੇ ਮਨਵਾ ਖਿਨ ਊਬ ਪਿਆਲੀ। ਮਹਾਰਾਜ ਜੀ ਕਹਿੰਦੇ ਇਹਦੀ ਰਫ਼ਤਾਰ ਕੈਸੀ ਹੈ, ਕਹਿੰਦੇ ਆਕਾਸ਼ ਵਿੱਚ ਵੀ ਚਲਾ ਜਾਂਦਾ ਹੈ ਅਤੇ ਪਤਾਲ ਵਿੱਚ ਵੀ ਪਹੁੰਚ ਜਾਂਦਾ। ਇਹ ਮਨਵਾ ਜਿਹੜਾ ਮਨ ਹੈ, ਮਹਾਰਾਜ ਜੀ ਕਹਿੰਦੇ ਚੁੰਗੀਆਂ ਮਾਰਦਾ ਹੈ, ਇਹਦੀ ਰਫ਼ਤਾਰ ਬਹੁਤ ਤੇਜ਼ ਹੈ। ਇਹਨੂੰ ਕਾਬੂ ਮਹਾਰਾਜ ਜੀ ਕਹਿੰਦੇ ਬਾਣੀ ਦੇ ਨਾਲ, ਗੁਰੂ ਦੇ ਸ਼ਬਦ ਨਾਲ ਹੀ ਕਾਬੂ ਵਿੱਚ ਲਿਆ ਸਕਦੇ ਹਾਂ। ਤੇ ਬਚਨ ਬਚਨ ਕਰਦੇ ਨੇ ਪਾਤਸ਼ਾਹ ਜੀ ਕਹਿੰਦੇ ਇਹ ਮਨਵਾ ਖਿਨ ਊਬ ਪਿਆਲੀ ਭਰਮ ਦਾ ਤੇ ਮਹਾਰਾਜ ਜੀ ਕਹਿੰਦੇ ਕਿਹਦੇ ਨਾਲ? ਏਕਤ ਘਰ ਆਣੇ ਰਾਮ। ਤੇ ਮਹਾਰਾਜ ਜੀ ਕਹਿੰਦੇ ਜਦੋਂ ਗੁਰੂ ਦੀ ਕਿਰਪਾ ਹੁੰਦੀ ਹੈ, ਗੁਰੂ ਕਿਰਪਾ ਧਾਰਦਾ, ਇਹ ਮਨ ਮਹਾਰਾਜ ਜੀ ਕਹਿੰਦੇ ਊਬ ਅਤੇ ਪਿਆਲ ਵਿੱਚੋਂ ਨਿਕਲ ਕੇ ਇੱਕ ਘਰ ਆ ਵਸਦਾ। ਤੇ ਮਹਾਰਾਜ ਜੀ ਸਤਿਗੁਰੂ ਜੀ ਦੀ ਕਿਰਪਾ ਦੇ ਨਾਲ ਹੀ ਇਸ ਘਰ ਦੇ ਵਿੱਚ ਇਹ ਵਸਦਾ। ਮਹਾਰਾਜ ਜੀ ਕਹਿੰਦੇ ਜਿੰਨਾ ਚਿਰ ਉਹਦਾ ਸੰਗ ਨਹੀਂ ਉਹ ਪਰਮਾਤਮਾ ਦਾ, ਸਤਿਗੁਰਾਂ ਦਾ, ਓਨਾ ਚਿਰ ਇਹ ਟਿਕਾਈ ਵਿੱਚ ਨਹੀਂ ਹੈ ਮਨ। ਮਨ ਦੀ ਰਫ਼ਤਾਰ ਮਹਾਰਾਜ ਜੀ ਕਹਿੰਦੇ ਬਹੁਤ ਜ਼ਿਆਦੀ ਹੈ। ਤੇ ਇਹਨੂੰ ਸ਼ਾਂਤ ਕਰਨ ਵਾਸਤੇ, ਇਹਨੂੰ ਉਹਦੇ ਚਰਨਾਂ ਵਿੱਚ ਟਿਕਾਉਣ ਵਾਸਤੇ ਗੁਰੂ ਦਾ ਸਾਥ, ਗੁਰੂ ਦਾ ਸੰਗ ਬਖਸ਼ਿਸ਼ ਦੇ ਨਾਲ ਹੀ ਟਿਕਦਾ ਹੈ। ਤੇ ਮਹਾਰਾਜ ਜੀ ਕਹਿੰਦੇ ਆਕਾਸ਼ ਵਿੱਚ ਵੀ ਪਹੁੰਚ ਜਾਂਦਾ, ਪਤਾਲ ਵਿੱਚ ਵੀ ਚਲਾ ਜਾਂਦਾ। ਏਕਤ ਘਰ ਇੱਕੋ ਮਾਲਕ ਦੇ ਸ਼ਬਦ ਰਾਹੀਂ, ਗੁਰੂ ਰਾਹੀਂ ਘਰ ਦੇ ਵਿੱਚ ਵਾਸ ਕਰਦਾ ਹੈ। ਮਨ ਏਕਤ ਘਰ ਆਣੇ, ਸਭ ਗਤ ਮਿਤ ਜਾਣੈ, ਹਰ ਰਾਮੋ ਨਾਮ ਰਸਾਏ। ਮਹਾਰਾਜ ਜੀ ਕਹਿੰਦੇ ਇਸ ਤਰ੍ਹਾਂ ਜਦੋਂ ਇਹ ਗੁਰੂ ਦੇ ਚਰਨਾਂ ਵਿੱਚ ਟਿਕਦਾ ਹੈ, ਇੱਕੋ ਘਰ ਦੇ ਵਿੱਚ ਇਹਦਾ ਵਾਸ ਹੋ ਜਾਂਦਾ। ਫਿਰ ਫਿਰ ਇਹਦੀ ਰਫ਼ਤਾਰ ਜਿਹੜੀ ਹੈ, ਦੌੜ ਭੱਜ ਖਤਮ ਹੋ ਜਾਂਦੀ ਹੈ। ਫਿਰ ਗੁਰਮੁਖ ਜਿਹੜਾ ਉਹ ਸਰੀਰ ਅਤੇ ਮਨ ਕਰਕੇ ਉਹਦੇ ਚਰਨਾਂ ਵਿੱਚ ਆ ਅਰਪਣ ਹੁੰਦਾ। ਮਨ ਏਕਤ ਘਰ ਆਣੇ ਸਭ, ਫਿਰ ਮਹਾਰਾਜ ਜੀ ਕਹਿੰਦੇ ਗਤ ਮਿਤ ਜਾਣੈ, ਫਿਰ ਉਹਨੂੰ ਸੋਝੀ ਆਉਂਦੀ ਹੈ, ਗਿਆਤ ਹੁੰਦੀ ਹੈ ਗਤ ਕਿਸ ਤਰ੍ਹਾਂ ਪ੍ਰਾਪਤ ਹੋਣੀ ਹੈ। ਤੇ ਮਹਾਰਾਜ ਜੀ ਕਹਿੰਦੇ ਉਹ ਫਿਰ ਗਤ ਮਿਤ ਨੂੰ ਜਾਣ ਲੈਂਦਾ ਹੈ। ਹਰ ਰਾਮੋ ਨਾਮ ਰਸਾਏ। ਤੇ ਮਹਾਰਾਜ ਜੀ ਕਹਿੰਦੇ ਉਹ ਰਮ ਰਮੇ ਹੋਏ ਮਾਲਕ ਦੇ ਨਾਮ ਦੇ ਵਿੱਚ ਰਸ ਲੈਂਦਾ, ਫਿਰ ਉਹਦਾ ਰਸ ਮਾਣਦਾ, ਉਹਦਾ ਰਸ ਲੈਂਦਾ। ਜਨ ਕੀ ਪੈਜ ਰੱਖੇ ਰਾਮ ਨਾਮਾ, ਪ੍ਰਹਿਲਾਦ ਉਧਾਰ ਉਤਾਰੇ। ਇੱਥੇ ਉਦਾਹਰਨ ਲੈਂਦੇ ਹਨ ਮਹਾਰਾਜ ਸਤਿਗੁਰੂ ਜੀ ਕਹਿੰਦੇ ਜਨ ਕੀ ਪੈਜ ਰੱਖੇ ਰਾਮ ਨਾਮਾ। ਮਹਾਰਾਜ ਜੀ ਕਹਿੰਦੇ ਉਹ ਗੁਰਮੁਖਾਂ ਦੀ, ਭਗਤਾਂ ਦੀ, ਗੁਰਸੇਵਕਾਂ ਦੀ, ਪਾਤਸ਼ਾਹ ਜੀ ਕਹਿੰਦੇ ਜਿਹੜਾ ਉਹਦਾ ਜਨ ਬਣਦਾ ਉਹਦੀ ਲਾਜ ਵੀ ਰੱਖਦਾ ਉਹ, ਉਹਦੀ ਆਬਰੋ ਲਾਜ ਇੱਜ਼ਤ ਪਾਤੋ ਮਾਲਕ ਆਪ ਬਚਾਉਂਦਾ। ਜਿਸ ਤਰ੍ਹਾਂ ਮਹਾਰਾਜ ਜੀ ਕਹਿੰਦੇ ਪ੍ਰਹਿਲਾਦ ਉਧਾਰ ਤਰਾਏ। ਮਹਾਰਾਜ ਜੀ ਕਹਿੰਦੇ ਜਿਵੇਂ ਪ੍ਰਹਿਲਾਦ ਦੀ ਲਾਜ ਰੱਖੀ ਸੀ ਨਾ, ਪੈਜ ਰੱਖ ਲਈ ਸੀ, ਪੈਜ ਹੀ ਨਹੀਂ ਰੱਖੀ, ਉਹਨੂੰ ਭਵ ਸਾਗਰ ਤੋਂ ਵੀ ਤਾਰਤਾ। ਹਰਨਾਕਸ਼ ਦਾ ਪੁੱਤਰ ਪ੍ਰਹਿਲਾਦ ਹੋਇਆ, ਜਿਹਨੂੰ ਆਪਾਂ ਰੋਜ਼ ਆਸਾ ਜੀ ਦੀ ਵਾਰ ਵਿੱਚ ਅਖੀਰਲੇ ਸੱਕੇ ਵਿੱਚ ਯਾਦ ਕਰਦੇ ਹਾਂ ਨਾ, ਜੁਗ ਜੁਗ ਭਗਤ ਉਪਾਇਆ, ਪੈਜ ਰੱਖਦਾ ਆਇਆ ਰਾਮ ਰਾਜੇ, ਹਰਨਾਕਸ਼ ਦੁਸ਼ਟ ਹਰ ਮਾਰਿਆ, ਪ੍ਰਹਿਲਾਦ ਤਰਾਇਆ। ਇੱਥੇ ਵੀ ਗੁਰੂ ਰਾਮਦਾਸ ਜੀ ਉਹਦੀ ਗੱਲ ਕਰਦੇ ਹਨ, ਕਹਿੰਦੇ ਇਸ ਜਿਸ ਤਰ੍ਹਾਂ ਭਾਈ ਭਗਤ ਪ੍ਰਹਿਲਾਦ ਦੀ ਮਹਾਰਾਜ ਨੇ ਲਾਜ ਰੱਖੀ, ਉਹ ਨਾਮ ਤੇ ਉਹਦੀ ਡੋਰੀ ਬੱਝ ਗਈ, ਨਾਮ ਤੇ ਭਰੋਸਾ ਬੱਝ ਗਿਆ ਤੇ ਰਮੇ ਹੋਏ ਮਾਲਕ ਨੂੰ ਪੇਸ਼ ਹੋਣਾ ਪਿਆ, ਆਉਣਾ ਪਿਆ ਉਹਦੀ ਇੱਜ਼ਤ ਆਬਰੂ ਬਚਾਉਣ ਵਾਸਤੇ।
ਹਰਨਾਕਸ਼ ਦਾ ਵੱਡਾ ਅਤਿਆਚਾਰ ਕੀਤਾ ਗਿਆ ਪ੍ਰਹਿਲਾਦ ਤੇ। ਛੋਟੀ ਉਮਰ ਸੀ ਅਤੇ ਹਰਨਾਕਸ਼ ਪਾਪੀ ਸੀ, ਚਾਹੁੰਦਾ ਸੀ ਕਿ ਹਰ ਪਾਸੇ ਮੇਰੇ ਰਾਜ ਵਿੱਚ ਮੇਰੀ ਮਹਿਮਾ ਹੋਏ, ਹੰਕਾਰ ਵਿੱਚ ਆ ਗਿਆ। ਉਸੇ ਠਾਕਰ ਤੋਂ, ਉਸੇ ਪਰਮੇਸ਼ਰ ਤੋਂ ਉਹਨੇ ਵਰ ਪ੍ਰਾਪਤ ਕੀਤੇ, ਉਹਦੀ ਭਗਤੀ ਕਰਕੇ ਉਹਨੂੰ ਪ੍ਰਸੰਨ ਕਰ ਲਿਆ। ਉਸੇ ਵਰਾਂ ਨੂੰ, ਸ਼ਕਤੀਆਂ ਨੂੰ ਲੈ ਕੇ ਉਹ ਦੁਰਵਰਤੋਂ ਕਰਨ ਲੱਗਾ, ਪਰਜਾ ਦੇ ਵਿੱਚ ਅਤਿਆਚਾਰ ਕਰਨ ਲੱਗਾ। ਕਹਿੰਦਾ ਜਿਹੜਾ ਵੀ ਕੋਈ ਹਰਨਾਕਸ਼ ਹਰਨਾਕਸ਼ ਕਰਦਾ ਉਹਨੂੰ ਛੱਡ ਦਿਓ, ਜਿਹੜਾ ਵਿਸ਼ਨੂੰ ਭਗਵਾਨ ਨੂੰ, ਪਰਮੇਸ਼ਰ ਨੂੰ, ਹਰੀ ਨੂੰ ਧਿਆਉਂਦਾ ਹੈ, ਉਹਦਾ ਭਗਤ ਹੈ, ਉਹਨੂੰ ਮਾਰ ਛੱਡੋ। ਜੇ ਉਹ ਮੰਨਦਾ ਹੈ ਠੀਕ ਹੈ, ਨਹੀਂ ਮੰਨਦਾ ਤੇ ਉਹਨੂੰ ਕੈਦ ਕਰ ਲਓ, ਮਾਰ ਛੱਡੋ, ਉਹਨੂੰ ਤਸੀਹੇ ਦੇਵੋ। ਫਿਰ ਇਹਦੇ ਘਰ ਦੇ ਵਿੱਚ ਹੀ ਪਰਮਾਤਮਾ ਨੇ ਸ਼ਰੀਕ ਭੇਜਿਆ ਦਾ ਪੁੱਤਰ ਪੈਦਾ ਹੋਇਆ ਪ੍ਰਹਿਲਾਦ, ਤੇ ਉਹ ਪਰਮਾਤਮਾ ਦੀ ਭਗਤੀ ਕਰਨ ਲੱਗਾ, ਭਗਵਾਨ ਦੀ ਭਗਤੀ ਵਾਲਾ ਪੈਦਾ ਕਰਤਾ। ਤੇ ਸਾਧ ਸੰਗਤ ਜੀ, ਜਦੋਂ ਕਿਸੇ ਪਾਪ ਦਾ ਉਹਨੇ ਵੱਥ ਕਰਨਾ ਹੁੰਦਾ ਹੈ, ਕਿਸੇ ਪਾਪ ਨੂੰ ਠੱਲ ਪਾਣੀ ਹੁੰਦੀ ਹੈ, ਫਿਰ ਖੁਦ ਉਹ ਸਰੀਰ ਦੇ ਵਿੱਚ ਪੈਦਾ ਹੁੰਦਾ। ਉਹ ਸਰੀਰ ਦੇ ਵਿੱਚ ਅਵਤਾਰ ਲੈ ਕੇ ਉਹ ਪਾਪ ਨੂੰ ਠੱਲ ਪਾਉਂਦਾ ਪ੍ਰਮਾਤਮਾ। ਤੇ ਹਰਨਾਕਸ਼ ਦੇ ਘਰ ਹੀ ਪ੍ਰਹਿਲਾਦ ਪੈਦਾ ਹੋਇਆ, ਉਹ ਵਿਸ਼ਨੂੰ ਵਿਸ਼ਨੂੰ ਕਰਦਾ, ਭਗਵਾਨ ਹਰੀ ਹਰੀ ਕਰਦਾ। ਤੇ ਇਹਦੇ ਪਹਿਰੇਦਾਰਾਂ ਨੇ ਕਿਹਾ, ਮਹਾਰਾਜ ਤੇਰਾ ਤੁਹਾਡਾ ਸਪੁੱਤਰ ਹੀ, ਜਦੋਂ ਪਤਾ ਲੱਗਾ ਨਾ ਇਹਨਾਂ ਨੂੰ ਹਰਨਾਕਸ਼ ਨੂੰ, ਉਹਨੇ ਉਹਨੂੰ ਵੀ ਨਹੀਂ ਬਖਸ਼ਿਆ, ਕੈਦ ਵਿੱਚ ਕਰ ਲਿਆ। ਪ੍ਰਹਿਲਾਦ ਨੂੰ ਕੈਦ ਕਰਕੇ ਤਸੀਹੇ ਦੇਣੇ ਸ਼ੁਰੂ ਕਰਤੇ। ਕਹਿੰਦੇ ਜੇ ਨਾਮ ਜਪੇ ਠੀਕ ਹੈ, ਨਹੀਂ ਤੇ ਇਹਨੂੰ ਵੀ ਤਸੀਹੇ ਦਿਓ। ਸੱਕੇ ਪੁੱਤਰ ਨੂੰ ਵੀ ਨਹੀਂ ਬਖਸ਼ਿਆ। ਤੇ ਇੱਕ ਦਿਨ ਐਸਾ ਆਇਆ, ਇਹ ਵੱਡਾ ਇਤਿਹਾਸ ਹੈ ਸਾਧ ਸੰਗਤ ਜੀਓ, ਲੱਕੜਾਂ ਦੇ ਵਿੱਚ ਵੀ ਸਾੜਿਆ ਹੋਲਕਾ ਨੂੰ ਬਿਠਾ ਕੇ ਆਪਣੀ ਭੈਣ ਨੂੰ, ਜਿਹਨੂੰ ਸ਼ਿਵ ਜੀ ਦੇ ਵਰ ਪ੍ਰਾਪਤ ਸੀ ਕਿ ਅੱਗ ਦੇ ਨਾਲ, ਅਗਨੀ ਨਾਲ ਨਹੀਂ ਸੜ ਸਕਦੀ ਸੀ। ਤੇ ਪਰ ਪ੍ਰਹਿਲਾਦ ਭਗਤ ਸੀ ਪਰਮੇਸ਼ਰ ਦਾ। ਤੇ ਉਹ ਹੋਲਕਾ ਜਿਹੜੀ ਸੀ ਜਿੱਥੋਂ ਹੋਲੀ ਮਨਾਉਂਦੇ ਹਨ ਹਿੰਦੂ ਭਰਾ, ਹੋਲੀ ਨੂੰ ਸਾੜਦੇ ਹਨ, ਜਿਵੇਂ ਆਪਾਂ ਲੋਹੜੀ ਵਾਲੇ ਦਿਨ ਲੱਕੜਾਂ ਸਾੜਦੇ ਹਾਂ ਨਾ ਵੱਡਾ ਭੁੱਗਾ ਬਣਾ ਕੇ, ਇਸੇ ਤਰ੍ਹਾਂ ਹਿੰਦੂ ਭਰਾ ਹੋਲੀ ਸਾੜਦੇ ਹਨ, ਨਾਲੇ ਹੋਲੀ ਹੋਲੀ ਕਰਦੇ, ਨਾਲੇ ਸਾੜਦੇ ਹਨ। ਤੇ ਉਹਦਾ ਮਤਲਬ ਇਹ ਹੈ ਕਿ ਹੋਲੀ ਉਸ ਵੇਲੇ ਦਾ ਉਹ ਦ੍ਰਿਸ਼ ਹੈ ਕਿ ਹਰਨਾਕਸ਼ ਨੇ ਵੱਡਾ ਢੇਰ ਲਵਾਤਾ ਲੱਕੜਾਂ ਦਾ, ਉਹਦੇ ਵਿੱਚ ਆਪਣੀ ਭੈਣ ਨੂੰ ਬਿਠਾਇਆ ਤੇ ਨਾਲ ਉਹਦੀ ਬੁੱਕਲ ਵਿੱਚ ਪ੍ਰਹਿਲਾਦ ਨੂੰ ਬਿਠਾਇਆ ਕਿ ਪ੍ਰਹਿਲਾਦ ਸੜ ਜਾਵੇਗਾ, ਸਵਾਹ ਹੋ ਜਾਵੇਗਾ ਤੇ ਹੋਲਕਾ ਬਚ ਜਾਵੇਗੀ। ਪਰ ਉਹ ਕਿੱਥੋਂ ਹੋਣਾ ਸੀ, ਕਿਉਂਕਿ ਪਰਮੇਸ਼ਰ ਦਾ ਭਗਤ ਕਦੀ ਸੜਦਾ ਨਹੀਂ, ਉਹ ਅੰਦਰਲੀ ਤਪਸ਼ ਤੋਂ ਤੇ ਬਾਹਰਲੀ ਤਪਸ਼ ਤੋਂ ਬਾਹਰ ਹੋ ਜਾਂਦਾ। ਤੇ ਉਸੇ ਵਕਤ ਜਿਹੜਾ ਪ੍ਰਹਿਲਾਦ ਸੀ ਉਹ ਰਾਮ ਨੂੰ ਚੇਤੇ ਕਰਨ ਲੱਗਾ, ਰਾਮ ਦਾ ਭਜਨ ਕਰਨ ਲੱਗਾ, ਹਰੀ ਹਰੀ ਕਰ ਰਿਹਾ। ਤੇ ਸਾਧ ਸੰਗਤ ਜੀ, ਉਹ ਹਰਨਾਕਸ਼ ਦੀ ਜਿਹੜੀ ਭੈਣ ਸੀ ਹੋਲਕਾ, ਉਹ ਸੜ ਕੇ ਸਵਾਹ ਹੋ ਗਈ। ਜਿਹੜਾ ਪ੍ਰਹਿਲਾਦ ਸੀ ਉਸ ਲੱਕੜਾਂ ਦੇ ਵਿੱਚੋਂ, ਅੱਗ ਦੇ ਵਿੱਚੋਂ ਉਸੇ ਤਰ੍ਹਾਂ ਹੀ ਬੈਠਾ ਹੋਇਆ ਭਗਤੀ ਕਰਦਾ ਰਿਹਾ।
ਭਜਨ ਕਰਦਾ ਬਾਹਰ ਨਿਕਲ ਆਇਆ, ਇਹ ਵੀ ਫੇਲ ਹੋ ਗਿਆ। ਇੱਥੇ ਵੀ ਇੰਨੇ ਉਹਨੇ ਵਾਰ-ਵਾਰ ਯਤਨ ਕੀਤੇ ਹਰਨਾਕਸ਼ ਨੇ ਮਾਰਨ ਦੇ, ਪਰ ਪ੍ਰਹਿਲਾਦ ਨੂੰ ਮਾਰ ਨਹੀਂ ਸਕਿਆ। ਐਂਡ ਦੇ ਸਮੇਂ ਆਪਾਂ ਪੜ੍ਹਦੇ ਹਾਂ ਨਾ, ਹਰਨਾਕਸ਼ ਦੁਸ਼ਟ ਮਾਰਿਆ ਪ੍ਰਹਿਲਾਦ ਤਰਾਇਆ। ਨਰਸਿੰਘ ਦਾ ਰੂਪ ਹੋ ਕੇ ਪਰਮੇਸ਼ਰ ਨੂੰ ਆਉਣਾ ਪਿਆ। ਸਾਧ ਸੰਗਤ ਜੀ, ਉਹ ਜਿੰਨੇ ਵਰ ਵੀ ਪੂਰੇ ਕੀਤੇ ਤੇ ਹਰਨਾਕਸ਼ ਨੂੰ ਪਾੜ ਵੀ ਦਿੱਤਾ, ਆਪਣੇ ਨਹੁੰਆਂ ਦੇ ਨਾਲ ਦੋ ਫਾੜ ਕਰਤਾ। ਕਿਉਂਕਿ ਭਗਤ ਤੋਂ ਭਗਤ ਦੀ ਰਕਸ਼ਾ ਕਰਨ ਵਾਸਤੇ ਅਖੀਰ ਨੂੰ ਪਰਮਾਤਮਾ ਨੂੰ ਆਪ ਆਉਣਾ ਪਿਆ। ਇੱਥੇ ਮਹਾਰਾਜ ਗੁਰੂ ਰਾਮਦਾਸ ਜੀ ਉਦਾਹਰਨ ਲੈਂਦੇ ਹਨ। ਕਈ ਵਾਰੀ ਆਪਾਂ ਕਹਿੰਦੇ ਨਾ ਬਣਾਉਟੀ ਗੱਲਾਂ ਹਨ, ਇਹ ਬਣਾਉਟੀ ਸਾਖੀਆਂ ਹਨ। ਕਈ ਐਸੇ ਇਤਿਹਾਸ ਹਨ ਜਿਹੜੇ ਬਾਣੀ ਤੋਂ ਸਿੱਧ ਹੋ ਜਾਂਦੇ ਹਨ। ਇੱਥੇ ਮਹਾਰਾਜ ਜੀ ਪ੍ਰਹਿਲਾਦ ਦੀ ਉਦਾਹਰਨ ਲੈਂਦੇ ਹਨ, ਇਸ ਕਰਕੇ ਸਿੱਧ ਹੁੰਦਾ ਕਿ ਪ੍ਰਹਿਲਾਦ ਦਾ ਇਤਿਹਾਸ ਝੂਠਾ ਨਹੀਂ ਹੈ। ਸਾਧ ਸੰਗਤ ਜੀ, ਉਸ ਵੇਲੇ ਮਹਾਰਾਜ ਜੀ ਇਹ ਬਚਨ ਕਰਦੇ ਹਨ, ਰਾਮ ਜਨ ਕੀ ਪੈਜ ਰੱਖੇ ਰਾਮ ਨਾਮਾ ਪ੍ਰਹਿਲਾਦ ਉਧਾਰ ਤਰਾਏ। ਮਹਾਰਾਜ ਜੀ ਕਹਿੰਦੇ ਜਿਵੇਂ ਪ੍ਰਹਿਲਾਦ ਨੂੰ ਤਾਰਤਾ ਨਾ ਇਸ ਸੰਸਾਰ ਤੋਂ, ਸ੍ਰਿਸ਼ਟੀ ਤੋਂ, ਉਹਨੂੰ ਬਚਾਇਆ ਵੀ ਤੇ ਤਾਰਿਆ ਵੀ, ਇਸੇ ਤਰ੍ਹਾਂ ਹੀ ਮਹਾਰਾਜ ਜੀ ਕਹਿੰਦੇ ਗੁਰੂ ਦੇ ਸਿੱਖ ਗੁਰਮੁਖ ਜਨ ਜਿਹੜੇ ਬਣ ਕੇ ਉਹਦੀ ਭਗਤੀ ਕਰਦੇ ਹਨ, ਉਹਨਾਂ ਨੂੰ ਇਹ ਭਵ ਸਾਗਰ ਤੋਂ ਬਾਣੀ ਤਾਰਦੀ ਹੈ। ਰਾਮੋ ਰਾਮ ਰਮੋ ਰਮ ਉੱਚਾ ਗੁਣ ਕਹਤਿਆਂ ਅੰਤ ਨਾ ਪਾਇਆ। ਮਹਾਰਾਜ ਜੀ ਕਹਿੰਦੇ ਉਹ ਸੁੰਦਰ ਹੈ, ਉੱਚਾ ਹੈ। ਇਹ ਬਚਨ ਕਰਦੇ ਹਨ ਮਹਾਰਾਜ, ਰਾਮੋ ਰਾਮ ਰਮੋ ਰਮ ਤੋਂ ਭਾਵ ਹੁੰਦਾ ਸੋਹਣਾ, ਸੁੰਦਰ। ਮਹਾਰਾਜ ਜੀ ਕਹਿੰਦੇ ਉਹ ਰਾਮ ਮੇਰਾ ਜਿਹੜਾ ਨਾ ਉਹ ਬਹੁਤ ਚਤਰ ਹੈ, ਸਿਆਣਾ ਹੈ, ਉਹ ਸੁੰਦਰ ਬਹੁਤ ਹੈ, ਉੱਚਾ ਹੈ। ਤੇ ਮਹਾਰਾਜ ਜੀ ਕਹਿੰਦੇ ਉਹਦੇ ਗੁਣ ਕਹਿੰਦਿਆਂ, ਗੁਣ ਗਾਉਂਦਿਆਂ ਮਹਾਰਾਜ ਜੀ ਕਹਿੰਦੇ ਅਸੀਂ ਗੁਣ ਤਾਂ ਗੁਰਸਿੱਖ ਉਹਦਾ ਗਾ ਸਕਦਾ, ਭਗਤ ਜਨ ਉਹਦੇ ਗੁਣਾਂ ਦੀ ਕਥਨ ਕਰ ਸਕਦੇ ਨੇ, ਪਰ ਅੰਤ ਨਹੀਂ ਉਹਦਾ ਲੈ ਸਕਦੇ, ਅੰਤ ਨਹੀਂ ਪਾ ਸਕਦੇ। ਉਹਦੇ ਵਿੱਚ ਗੁਣ ਕਿੰਨੇ ਕੁ ਹਨ, ਕਿੰਨੀ ਕੁ ਉਹਦੇ ਵਿੱਚ ਮਹਿਮਾ ਹੈ, ਕਿੰਨੇ ਕੁ ਗੁਣ ਹਨ, ਉਹਦਾ ਕੋਈ ਅੰਤ ਨਹੀਂ ਹੈ। ਸਮੁੰਦਰ ਹੈ ਗੁਰੂ, ਸਮੁੰਦਰ ਦੇ ਵਿੱਚੋਂ ਜਿੰਨਾ ਮਰਜ਼ੀ ਜਲ ਕੋਈ ਪੀਵੀ ਜਾਵੇ, ਸੱਟੀ ਜਾਵੇ, ਸਮੁੰਦਰ ਨੂੰ ਕੋਈ ਫਰਕ ਨਹੀਂ ਪੈਣਾ। ਇਸੇ ਤਰ੍ਹਾਂ ਗੁਰੂ ਸਮੁੰਦਰ ਹੈ, ਸਾਗਰ ਹੈ, ਗੁਰਸਿੱਖ ਉਹਦੇ ਵਿੱਚੋਂ ਜਿੰਨਾ ਮਰਜ਼ੀ ਗੁਣ ਕਤਰ ਲਈ ਕਰੀ ਜਾਣ, ਵਰਤਾਈ ਜਾਣ, ਪਰ ਸਮੁੰਦਰ ਨੂੰ ਗੁਰੂ ਨੂੰ ਕੋਈ ਫਰਕ ਨਹੀਂ ਹੈ। ਨਾਨਕ ਰਾਮ ਨਾਮ ਸੁਨ ਭਿੰਨੇ, ਰਾਮੇ ਨਾਮ ਸਮਾਇਆ। ਅਖੀਰਲੀ ਤੁਕ ਵਿੱਚ ਮਹਾਰਾਜ ਜੀ ਫਿਰ ਭਾਈ ਬਚਨ ਕਰਦੇ, ਨਾਨਕ ਰਾਮ ਨਾਮ ਸੁਨ ਭਿੰਨੇ। ਮਹਾਰਾਜ ਜੀ ਕਹਿੰਦੇ ਮੈਂ ਹਰੀ ਦੇ ਰਾਮ ਦੇ ਨਾਮ ਨੂੰ ਸੁਣ ਕੇ ਰਸ ਲੈਂਦਾ ਵਾਂ। ਭਿੰਨੇ ਤੋਂ ਭਾਵ ਭਿੰਨਾ ਰਸ, ਜਿਵੇਂ ਭਿੰਨੀ ਬਾਰਿਸ਼ ਬਾਰੇ ਪਿੱਛੇ ਵਰਣਨ ਹੋਇਆ ਨਾ, ਝਿਮ ਝਿਮੀ ਬਾਰਿਸ਼, ਇਸੇ ਤਰ੍ਹਾਂ ਹੀ ਨਾਮ ਦਾ ਰਸ ਭਿੰਨਾ ਰਸ ਹੈ। ਰਾਮੇ ਨਾਮ ਸਮਾਇਆ, ਉਹਦੇ ਵਿੱਚ ਮਹਾਰਾਜ ਜੀ ਕਹਿੰਦੇ ਨੂੰ ਜਪ ਕੇ ਪੜ੍ਹ ਕੇ ਤੇ ਮਹਾਰਾਜ ਜੀ ਕਹਿੰਦੇ ਉਹਦੇ ਵਿੱਚ ਇੱਕ ਹੁੰਦਾ ਹਾ, ਜਿਨ ਕੇ ਅੰਤਰੇ RAM ਨਾਮ ਵਸੇ। ਜਿਨ੍ਹਾਂ ਦੇ ਹਿਰਦੇ ਵਿੱਚ, ਅਗਲਾ ਬੰਦ ਮਹਾਰਾਜ ਜੀ ਇੱਥੋਂ ਸ਼ੁਰੂ ਕਰਦੇ ਹਨ, ਹਿਰਦੇ ਦੇ ਵਿੱਚ ਜਿਨ ਅੰਤਰੇ RAM ਨਾਮ ਵਸੈ, ਤਿਨ ਚਿੰਤਾ ਸਭ ਗਵਾਇਆ RAM। ਜਿਨ੍ਹਾਂ ਦੇ ਅੰਤਰੇ ਤੋਂ ਭਾਵ ਅੰਦਰ ਹਰੀ ਦਾ ਨਾਮ ਮਹਾਰਾਜ ਜੀ ਕਹਿੰਦੇ ਭਾਈ ਵਸ ਜਾਂਦਾ, ਤੇ ਇਹਨਾਂ ਦੀਆਂ ਚਿੰਤਾ ਝੋਰੇ ਸਾਰੇ ਖਤਮ ਹੋ ਜਾਂਦੇ ਹਨ, ਸਭ ਗਵਾਇਆ। ਮਹਾਰਾਜ ਜੀ ਕਹਿੰਦੇ ਉਹਨਾਂ ਦੇ ਭਾਈ ਗੁਰਸਿੱਖਾਂ ਦੇ, ਗੁਰਮੁਖਾਂ ਦੇ, ਭਗਤਾਂ ਦੇ ਅੰਦਰੋਂ ਝੋਰੇ ਸੰਸੇ ਦੁੱਖ ਮਹਾਰਾਜ ਜੀ ਕੱਟ ਦਿੰਦੇ ਹਨ, ਨਿਵਰਤ ਕਰ ਦਿੰਦੇ ਹਨ ਜੀ। ਸਭ ਅਰਥਾ ਸਭ ਧਰਮ ਮਿਲੈ, ਮਨ ਚਿੰਦਿਆ ਸੋ ਫਲ ਪਾਇਆ। ਤੇ ਮਹਾਰਾਜ ਜੀ ਕਹਿੰਦੇ ਸਭ ਅਰਥਾ ਸਭ ਧਰਮ ਮਿਲੈ, ਮਹਾਰਾਜ ਜੀ ਕਹਿੰਦੇ ਉਹਨਾਂ ਨੂੰ ਪ੍ਰਾਪਤੀ ਹੋ ਜਾਂਦੀ ਹੈ ਧਰਮ ਦੀ ਅਤੇ ਅਰਥ ਕਾਮ ਮੋਖ ਦੀ। ਮਨ ਚਿੰਦਿਆ ਸੋ ਫਲ, ਮਨ ਜਿਵੇਂ ਦਾ ਫਲ ਚਾਹੁੰਦਾ ਉਵੇਂ ਦਾ ਪ੍ਰਾਪਤ ਕਰਦਾ ਹੈ। ਮਨ ਚਿੰਦਿਆ ਫਲ ਪਾਇਆ, RAM ਨਾਮ ਧਿਆਇਆ, RAM ਨਾਮ ਗੁਣ ਗਾਏ। ਤੇ ਮਹਾਰਾਜ ਜੀ ਕਹਿੰਦੇ ਮਨ ਨੇ ਜਿਵੇਂ ਦਾ ਮਨ 'ਚ ਮਨੋਰਥ ਆਇਆ ਉਵੇਂ ਦਾ ਫਲ ਪਾ ਲਿਆ। ਕਿਹਦੇ ਨਾਲ? ਰਮੇ ਹੋਏ RAM ਨੂੰ ਧਿਆਉਣ ਦੇ ਨਾਲ ਫਲ ਪਾਇਆ। RAM ਨਾਮ ਧਿਆਇਆ, RAM ਨਾਮ ਗੁਣ ਗਾਏ। ਜਦੋਂ ਮਹਾਰਾਜ ਜੀ ਕਹਿੰਦੇ ਹਰੀ ਦੇ ਨਾਮ ਦੇ ਗੁਣਾਂ ਨੂੰ ਗਾਉਣਾ ਕੀਤਾ ਤੇ ਮਨ ਨੇ ਫਲ ਪਾ ਲਿਆ, ਆਨੰਦ ਪਾ ਲਿਆ। ਦੁਰਮਤ ਬੁੱਧ ਗਈ ਸੁਧ ਹੋਈ, RAM ਨਾਮ ਮਨ ਲਾਏ। ਮਹਾਰਾਜ ਜੀ ਕਹਿੰਦੇ ਦੁਰਮਤ ਮਾੜੀ ਮੱਤ ਨੂੰ ਕਹਿੰਦੇ ਹਨ, ਦੁਰਮਤ ਮਾੜੀ ਮੱਤ ਖਤਮ ਹੋ ਗਈ, ਕਬੁੱਧ ਜਿਹੜੀ ਹੈ ਉਹ ਖਤਮ ਹੋ ਗਈ, ਸੁੱਧ ਮਹਾਰਾਜ ਜੀ ਕਹਿੰਦੇ ਮਨ ਹੋ ਗਿਆ। ਸੁੱਧ ਹੋਈ RAM ਨਾਮ ਮਨ ਲਾਏ। ਜਦੋਂ ਰਮੇ ਹੋਏ ਮਾਲਕ ਦੇ ਨਾਲ ਪਾਤਸ਼ਾਹ ਜੀ ਕਹਿੰਦੇ ਉਹਦੇ ਨਾਮ ਦੇ ਨਾਲ ਮਨ ਲਾਏ, ਮਨ ਜਿਹੜਾ ਜੁੜ ਗਿਆ ਉਹਦੇ ਨਾਲ। ਮਾੜੀ ਮੱਤ ਕਹਿੰਦੇ ਦੁਰਮਤ ਮਹਾਰਾਜ ਜੀ ਕਹਿੰਦੇ ਨਾਸ ਹੋ ਗਈ। ਸਫਲ ਜਨਮ ਸਰੀਰ ਸਭ ਹੋਆ, ਜਿਤ ਰਾਮ ਨਾਮ ਪਰਗਾਸਿਆ। ਤੇ ਮਹਾਰਾਜ ਜੀ ਕਹਿੰਦੇ ਜਨਮ ਹੀ ਸਫਲ ਬਣ ਗਿਆ, ਜਨਮ ਸਫਲ ਹੋ ਗਿਆ। ਜਨਮ ਸਰੀਰ ਸਭ ਹੋਆ, ਸਫਲ ਜਨਮ ਸਰੀਰ ਸਭ ਹੋਆ। ਮਹਾਰਾਜ ਜੀ ਕਹਿੰਦੇ ਜਨਮ ਮਨੁੱਖਾ ਜੀਵਨ ਹੀ ਸਫਲ ਬਣ ਗਿਆ। ਸਰੀਰ ਜਿੱਥੇ ਇੰਦਰੀ ਇੰਦਰੀਆਂ ਸਫਲ ਹੋਏ, ਉੱਥੇ ਸਰੀਰ ਵੀ ਪਵਿੱਤਰ ਹੋ ਗਿਆ। ਸਭ ਹੁਆ ਜਿਤ ਰਾਮ ਨਾਮ ਪ੍ਰਗਾਸਿਆ। ਜਿਨ੍ਹਾਂ ਦੇ ਮਹਾਰਾਜ ਜੀ ਕਹਿੰਦੇ ਭਾਈ ਹਿਰਦਿਆਂ ਦੇ ਵਿੱਚ ਨਾਮ ਜਿਹੜਾ ਸੀ ਉਹ ਪ੍ਰਕਾਸ਼ਿਆ ਗਿਆ, ਨਾਮ ਦਾ ਪ੍ਰਕਾਸ਼ ਹੋ ਗਿਆ। ਇਹ ਪ੍ਰਕਾਸ਼ ਦੇ ਨਾਲ ਮਹਾਰਾਜ ਜੀ ਕਹਿੰਦੇ ਮਨ ਤਨ ਪੱਖੋਂ ਸਫਲ ਹੋ ਗਿਆ। ਨਾਨਕ ਹਰ ਭਜ ਸਦਾ ਦਿਨ ਰਾਤੀ, ਗੁਰਮੁਖ ਨਿਜ ਘਰ ਵਸਿਆ। ਮਹਾਰਾਜ ਜੀ ਅਖੀਰਲੀ ਤੁਕ ਵਿੱਚ ਫਿਰ ਬਚਨ ਕਰਦਾ, ਨਾਨਕ ਹਰ ਭਜ। ਮਹਾਰਾਜ ਜੀ ਕਹਿੰਦੇ ਨਾਨਕ ਹਰੀ ਦਾ ਭਜਨ ਸਦਾ ਦਿਨ ਰਾਤ ਹੀ ਕਰਨਾ ਚਾਹੀਦਾ, ਦਿਨ ਰਾਤ ਹੀ ਉਹਨੂੰ ਚੇਤੇ ਰੱਖਣਾ ਚਾਹੀਦਾ। ਹਰ ਭਜ ਸਦਾ ਦਿਨ ਰਾਤੀ ਗੁਰਮੁਖ ਨਿਜ ਘਰ ਵਾਸਿਆ। ਮਹਾਰਾਜ ਜੀ ਕਹਿੰਦੇ ਗੁਰਮੁਖਾਂ ਦੇ ਨਿਜ ਘਰ ਵਿੱਚ ਉਹ ਆਪ ਪ੍ਰਕਾਸ਼ ਹੋਇਆ। ਜਿਨ੍ਹਾਂ ਨੇ ਗੁਰੂ ਦੀ ਮਹਾਰਾਜ ਜੀ ਕਹਿੰਦੇ ਮੱਤ ਲੈ ਲਈ, ਉਹਨਾਂ ਦੇ ਨਿਜ ਘਰ ਦੇ ਵਿੱਚ ਉਹ ਪ੍ਰਕਾਸ਼ ਹੋ ਗਿਆ। ਉਹ ਦਿਨ ਰਾਤ ਹੀ ਉਹਦੇ ਤੇ ਵਿਸ਼ਵਾਸ, ਦਿਨ ਰਾਤ ਹੀ ਉਹਨੂੰ ਧਿਆਉਂਦੇ ਰਹੇ, ਉਹਨੂੰ ਜਪਦੇ ਰਹੇ। ਇਹ ਭਾਈ ਅੱਜ ਦੇ ਸ਼ਬਦਾਂ ਦੀ ਵਿਚਾਰ ਹੈ। ਬਾਣੀ ਵਿਚਾਰ ਦੇ ਸੇਵਾ ਨਿਭਾਉਂਦੇ ਜੀ, ਅਨੇਕਾਂ ਹੀ ਭੁੱਲਾਂ ਹੋ ਜਾਂਦੀਆਂ ਨੇ, ਮਹਾਰਾਜ ਸਮੱਤ ਬਖਸ਼ਣ ਜੀ। ਆਈਆਂ ਮਾਈ ਭਾਈ ਸੰਗਤਾਂ ਦੀਆਂ ਭਾਈ ਹਾਜ਼ਰੀਆਂ ਪ੍ਰਵਾਨ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।